ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਲੈ ਕੇ ਚੱਲੇ ਹਾਂ Malwa fiber Art, ਜੋ ਕਿ ਰਾਏਕੋਟ ਤੋਂ ਜਗਰਾਉਂ ਰੋਡ ਤੇ ਪਿੰਡ ਬੱਸੀਆਂ ਵਿਖੇ ਸਥਿਤ ਹੈ। ਇੱਥੇ ਇਹ ਵੀਰ ਫਾਈਬਰ ਗਲਾਸ ਦੇ ਵਿੱਚ ਗੁੰਬਦ ਛੋਟੇ ਤੋਂ ਲੈ ਕੇ ਵੱਡੇ ਸਾਈਜ਼ ਤੱਕ, ਕਿਸੇ ਵੀ ਤਰ੍ਹਾਂ ਦਾ ਸਾਈਜ਼ ਹੋਵੇ, ਇਹ ਤੁਹਾਨੂੰ ਫਾਈਬਰ ਗਲਾਸ ਦੇ ਵਿੱਚ ਤਿਆਰ ਕਰਕੇ ਦੇਣਗੇ ਜੀ। ਅਤੇ ਹੋਰ ਵੀ ਇੱਥੇ ਹਰ ਤਰ੍ਹਾਂ ਦਾ ਆਰਟ ਦੇ ਨਾਲ ਰਿਲੇਟਡ ਕੰਮ ਕੀਤਾ ਜਾਂਦਾ ਹੈ, ਜਿਵੇਂ ਕਿ ਪੋਰਟਰੇਟ ਸਟੈਚੂ ਹੋ ਗਏ, ਗਾਰਡਨ ਸਟੈਚੂ ਹੋ ਗਏ, ਐਨੀਮਲ ਸਟੈਚੂ ਹੋ ਗਏ, ਫਾਈਬਰ ਗਲਾਸ ਦੇ ਵਿੱਚ ਪਾਲਕੀਆਂ, ਨਗਰ ਕੀਰਤਨ ਵਾਲੀਆਂ ਪਾਲਕੀਆਂ ਅਤੇ ਕਾਰਵਿੰਗ ਦਾ ਕੰਮ ਹੋ ਗਿਆ, ਗੁਰਦੁਆਰਾ ਸਾਹਿਬ ਦੇ ਗੁੰਬਦ ਹੋ ਗਏ। ਕਿਸੇ ਵੀ ਤਰ੍ਹਾਂ ਦਾ ਆਰਟ ਨਾਲ ਰਿਲੇਟਡ ਕੰਮ ਇੱਥੇ ਇਹ ਵੀਰ ਤਿਆਰ ਕਰਕੇ ਦਿੰਦੇ ਹਨ। ਇਹਨਾਂ ਦਾ ਨੰਬਰ ਸਕਰੀਨ ਦੇ ਉੱਤੇ ਦਿੱਤਾ ਗਿਆ ਹੈ। ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਕਿਸੇ ਵੀ ਤਰ੍ਹਾਂ ਦਾ ਕੰਮ ਤੁਸੀਂ ਇਹਨਾਂ ਤੋਂ ਕਰਵਾ ਸਕਦੇ ਹੋ, ਜੋ ਕਿ ਬਹੁਤ ਹੀ ਵਧੀਆ ਤਸੱਲੀ ਬਖਸ਼ ਕੰਮ ਕਰਦੇ ਹਨ। ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਤੋਂ ਕੰਮ ਕਰਵਾ ਸਕਦੇ ਹੋ। ਧੰਨਵਾਦ ਜੀ।